ਲਸਣ ਅਤੇ ਪਿਆਜ਼ ਜਿਹੜਾ ਆਪਾਂ ਘਰੇ ਸਟੋਰ ਕਰਦੇ ਹਾਂ ਜੀ, ਇਹਨੂੰ ਨਾ ਜਦੋਂ ਆਪਾਂ ਪੱਟਣਾ ਹੈ ਤੇ ਪੱਟਣ ਤੋਂ ਲਗਭਗ 20 ਤੋਂ ਲੈ ਕੇ 25 ਦਿਨ ਪਹਿਲੋਂ ਇਹਦੇ ਵਿੱਚੋਂ ਪਾਣੀ ਬਿਲਕੁਲ ਸੁਕਾ ਦੇਣਾ। ਇਹਦੇ ਵਿੱਚ ਨਮੀ ਨਹੀਂ ਹੋਣੀ ਚਾਹੀਦੀ, ਇਹਨੂੰ ਪਾਣੀ ਨਹੀਂ ਲਾਉਣਾ ਗਾ। ਜਿੰਨਾ ਆਪਾਂ ਇਹਨੂੰ ਘਰ ਦੇ ਵਿੱਚ ਲੰਮੇ ਸਮੇਂ ਲਈ ਸਟੋਰ ਕਰਨਾ ਹੈ, ਓਨਾ ਹੀ ਜਿੰਨਾ ਆਪਾਂ ਇਹਨੂੰ ਸੁੱਕੇ ਵੱਤਰ ਤੇ ਪੱਟਾਂਗੇ, ਓਨਾ ਹੀ ਚੰਗਾ ਰਹੂਗਾ, ਓਨਾ ਹੀ ਇਹ ਘਰੇ ਲੰਮੇ ਸਮੇਂ ਲਈ ਆਪਣੇ ਪਿਆ ਰਹੂਗਾ, ਖਰਾਬ ਬਿਲਕੁਲ ਨਹੀਂ ਹੁੰਦਾ ਗਾ। ਤੇ ਕੋਸ਼ਿਸ਼ ਇਹ ਕਰਿਆ ਕਰੋ, ਜਦੋਂ ਵੀ ਆਪਾਂ ਲਸਣ ਨੂੰ ਸਟੋਰ ਕਰਨਾ ਹੈ, ਜਿਵੇਂ ਆਪਾਂ ਪਿਛਲੀ ਵਾਰੀ ਮੈਂ ਕੀਤਾ ਸੀ ਤੂੜੀ ਵਾਲੇ ਬਰਾਂਡੇ ਦੇ ਵਿੱਚ ਸਟੋਰ, ਵੀ ਥੋੜ੍ਹਾ ਜਿਹਾ ਆਪਾਂ ਘਰੇ ਖਾਣ ਨੂੰ ਲਾਈਦਾ, ਤੇ ਉੱਥੇ ਇੱਕ ਸਾਲ ਕੋਈ ਲਸਣ ਦੇ ਵਿੱਚ ਖਰਾਬੀ ਨਹੀਂ ਸੀ ਆਈ, ਐਂ ਬਿਲਕੁਲ ਲਸਣ ਵਧੀਆ ਦਾ ਵਧੀਆ ਰਿਹਾ ਸੀ ਉਵੇਂ ਹੀ। ਇਸ ਕਰਕੇ ਮੇਰੇ ਵੀਰ, ਪੱਟਣਾ ਇਹਨੂੰ ਸੁੱਕੇ ਵੱਤਰ ਤੇ ਆ, ਭੂਕਾਂ ਇਹਦੀਆਂ ਨਹੀਂ ਵੱਢਣੀਆਂ, ਨਾ ਲਸਣ ਦੀਆਂ ਭੂਕਾਂ ਵੱਢਣੀਆਂ ਤੇ ਨਾ ਹੀ ਪਿਆਜ਼ ਦੀ ਕੋਈ ਭੂਕ ਵੱਢਣੀ ਹੈ। ਤੇ ਇਹਦੇ ਨਾਲ ਫਿਰ ਲਸਣ ਤੇ ਪਿਆਜ਼ ਜਲਦੀ ਖਰਾਬ ਨਹੀਂ ਹੁੰਦਾ। ਤੇ ਖਾਸ ਕਰਕੇ ਇਹਨੂੰ ਪਾਣੀ ਨਹੀਂ ਲਾਉਣਾ ਗਾ। ਕਈਆਂ ਵੀਰਾਂ ਕਹਿਣਾ ਸੁਕਾ ਤਾ, ਨਹੀਂ ਜੀ, ਬਿਲਕੁਲ ਸੁਕਾਇਆ ਨਹੀਂ ਗਾ। ਇਹਨੂੰ ਆਪਾਂ ਤਾਂ ਸੁਕਾਇਆ ਵੀ ਲੰਮੇ ਸਮੇਂ ਤੱਕ ਸਟੋਰ ਰਹਿ ਸਕੇ।